ਆਓ ਅੱਜ ਆਪਾਂ ਸ਼ੰਭੂ ਬਾਰਡਰ ਤੋਂ ਲਾਈਵ ਗੱਲਬਾਤ ਕਰਦੇ ਹਾਂ। ਜਿਹੜੇ ਕਿਸਾਨ ਟਰਾਲੀਆਂ ਦੇ ਵਿੱਚ ਬੈਠੇ, ਉਹਨਾਂ ਨੇ ਕੀ ਕੀ ਪ੍ਰਬੰਧ ਕੀਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਮੀਟਿੰਗ ਤੋਂ ਬਾਅਦ ਜੇ ਕੋਈ ਸਿੱਟਾ ਨਹੀਂ ਨਿਕਲਦਾ ਤੇ ਸਾਡੇ ਨੌਜਵਾਨਾਂ ਨੂੰ ਕਾਬੂ ਕੀਤਾ ਜਾਊਗਾ ਕਿ ਜਾਂ ਫਿਰ ਇੱਕ ਵਾਰ ਦਿੱਲੀ ਜਾਣ ਦਾ ਜਿਹੜਾ ਫੈਸਲਾ ਉਹਨੂੰ ਅਟਲ ਕੀਤਾ ਜਾਊਗਾ। ਜਥੇਬੰਦੀ ਦੇ ਆਗੂ ਸਾਹਿਬਾਨ ਸਾਡੇ ਕੋਲ ਬੈਠੇ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਜਿਹੜਾ ਪਿੰਡਾਂ ਦੇ ਵਿੱਚ ਕੁਝ ਲੋਕ ਇੱਥੇ ਆਣ ਕੇ ਬੈਠੇ, ਹੁਣ ਪਿੰਡਾਂ ਦੀ ਲਹਿਰ ਨੂੰ ਤੁਸੀਂ ਕਿਵੇਂ ਵੇਖਦੇ ਹੋ ਵੀ ਜੇ ਕਿ ਦਿੱਲੀ ਜਾਣ ਨੂੰ ਕੂਚ ਕਰਨਾ ਤੇ ਕਿੰਨੇ ਕੁ ਲੋਕ ਪਿੰਡਾਂ 'ਚ ਉੱਠਣਗੇ?
ਪਿੰਡਾਂ ਵਿੱਚੋਂ ਬਿਲਕੁਲ ਸੰਗਤ ਬਿਲਕੁਲ ਤਿਆਰ ਬਰ ਤਿਆਰ ਬੈਠੀ ਆ। ਉਹ ਸਿਰਫ ਮੀਟਿੰਗ ਦੀ ਵੇਟ ਕਰ ਰਿਹਾ ਵੀ ਮੀਟਿੰਗ ਵਿੱਚ ਕੀ ਨਿਕਲਦਾ। ਸਾਰੀਆਂ ਸੰਗਤਾਂ ਦੇ ਵਿੱਚੋਂ ਮੈਸੇਜ ਆਉਣ ਡਿਆ ਵੀ ਅਸੀਂ ਕਦੋਂ ਆਈਏ, ਕਦੋਂ ਆਈਏ। ਕੁਝ ਇੱਥੇ ਬੈਠੀਆਂ ਜਿਹੜੇ ਜਥੇਬੰਦੀਆਂ ਉੱਧਰ ਦੇ ਜਿੰਨੇ ਸੰਗਤ ਟਰਾਲੀਆਂ ਜਾਈਏ, ਬਿਲਕੁਲ ਕੋਈ ਵੀ ਪਿੱਛੇ ਜਾਂਦਾ ਨਾ ਨਹੀਂ ਲੈਂਦਾ। ਬਲਕਿ ਪੱਕੀ ਗੱਲ ਕਰਕੇ ਆਏ ਵੀ ਜਿੱਥੇ ਜੋ ਮਰਜ਼ੀ ਹਾਈ ਕਮਾਂਡ ਦਾ ਸਾਨੂੰ ਹੁਕਮ ਹੋਊਗਾ, ਸਾਡੇ ਜਥੇਬੰਦੀ ਆਗੂਆਂ ਦਾ, ਉਹ ਤੇ ਪੂਰਾ ਪਹਿਰਾ ਦੇਵਾਂਗੇ। ਤੇ ਪਿੱਛੋਂ ਨੌਜਵਾਨਾਂ ਦੇ ਫੋਨ ਆ ਰਹੇ ਆ ਵੀ ਅਸੀਂ ਬਲਕਿ ਛੇਤੀ ਛੇਤੀ ਵਿਹਲੇ ਹੋ ਕੇ ਗੱਲ ਕਰੋ ਜੇ ਗਾਂਹ ਜਾਣਾ, ਅਸੀਂ ਬਿਲਕੁਲ ਤਿਆਰ। ਸੰਗਤਾਂ ਬਿਲਕੁਲ ਸਾਰੀਆਂ ਸੰਗਤਾਂ ਕਮੇਟੀਆਂ ਦੇ ਨਾਲ ਬਿਲਕੁਲ ਉਗਰਾਹੀਆਂ ਵੀ ਦੇਣ ਦੇ, ਪੈਸੇ ਵੀ ਦੇਣ ਦੇ, ਲੰਗਰਾਂ ਵਾਸਤੇ ਮਾਇਆ, ਹਰ ਕੰਮ ਤਰ੍ਹਾਂ ਦੇ ਉਹ ਜੋ ਪੂਰੀ ਟੱਕਰ ਦੇ ਆ ਸਰਕਾਰ ਦੇ ਨਾਲ, ਜੋ ਵੀ ਕਰਨਾ ਪਿਆ ਕਰਨ ਨੂੰ ਤਿਆਰ ਆ।
ਪਿੰਡਾਂ ਦੇ ਵਿੱਚ ਬਹੁਤ ਵੱਡੀ ਲਾਮਬੰਦੀ ਹੋ ਰਹੀ ਆ, ਪਿੰਡਾਂ ਦੇ ਵਿੱਚੋਂ ਲੋਕ ਉੱਠ ਉੱਠ ਕੇ ਆਪ ਮੁਹਾਰੇ ਜਿਵੇਂ ਸ਼ੰਭੂ ਬਾਰਡਰ ਤੇ ਪਹੁੰਚ ਰਹੇ, ਪਰ ਅੱਜ ਜਿਹੜੀ ਫੈਸਲੇ ਦੀ ਘੜੀ ਆ, ਕਿਉਂਕਿ ਅੱਜ ਜਿਹੜੇ ਉੱਥੇ ਮੀਟਿੰਗ ਚੱਲ ਰਹੀ ਆ, ਬਹੁਤ ਕਿਸਾਨਾਂ ਲਈ ਸੀਰੀਅਸ ਮੀਟਿੰਗ, ਅੱਜ ਉਹਦੇ ਤੋਂ ਜੇ ਫੈਸਲਾ ਨਹੀਂ ਆਉਂਦਾ ਤੇ ਨੌਜਵਾਨਾਂ ਨੂੰ ਤੁਸੀਂ ਕਾਬੂ ਰੱਖ ਸਕੋਗੇ ਕਿ ਜਾਂ ਫਿਰ ਇਹ ਪੱਥਰ ਵੱਟਾ ਜਿਹੜਾ ਚੁੱਕ ਕੇ ਦਿੱਲੀ ਨੂੰ ਕੂਚ ਕਰੋਗੇ?
ਜਿਹੜੇ ਜਥੇਬੰਦੀ ਦੇ ਆਗੂ ਸਾਹਿਬਾਨ ਆ ਜਾਂ ਜਥੇਬੰਦੀ ਨਾਲ ਜੁੜੇ ਹੋਏ ਆ, ਜੇ ਜਥੇਬੰਦੀ ਦੇ ਕਹਿਣੇ ਤੇ ਆਏ ਆ, ਉਹ ਤੇ ਕੋਈ ਇੱਟ ਵੱਟਾ ਮਾਰਨ ਨੂੰ ਤਿਆਰ ਨਹੀਂ। ਜੋ ਜਥੇਬੰਦੀ ਦਾ ਹੁਕਮ ਹੋਊਗਾ ਉਹ ਤੇ ਪਹਿਰਾ ਦੇਵਾਂਗੇ। ਉਹ ਸ਼ਰਾਰਤੀ ਅਨਸਰ ਕੋਈ ਖਰਾਬੀ ਕਰ ਸਕਦੇ ਆ, ਵਰਨਾ ਜੋ ਜਥੇਬੰਦੀ ਦੇ ਵਿੱਚ ਬੱਧੇ ਹੋਏ ਆ ਉਹ ਕੋਈ ਸ਼ਰਾਰਤ ਨਹੀਂ ਕਰਨਗੇ। ਅਸੀਂ ਲੜਨ ਵਾਸਤੇ ਨਹੀਂ ਆਏ, ਅਸੀਂ ਆਪਣੇ ਹੱਕ ਮੰਗਣ ਵਾਸਤੇ ਵੀ ਨਹੀਂ ਆਏ, ਅਸੀਂ ਮੰਗਤੇ ਨਹੀਂ ਗਏ, ਅਸੀਂ ਦਾਤੇ ਆ। ਚਿੜੀ ਤੋਂ ਲੈ ਕੇ ਕੀੜੀ ਤੋਂ ਲੈ ਕੇ ਹਾਥੀ ਤੱਕ ਉਹ ਸਾਰਾ ਕਿਸਾਨ ਪਾਲ ਰਿਹਾ। ਜੋ ਮੋਦੀ ਖਾਂਦਾ ਤੇ ਭਾਵੇਂ ਮੁੱਖ ਮੰਤਰੀ ਖਾਂਦਾ ਤੇ ਭਾਵੇਂ ਪ੍ਰਧਾਨ ਮੰਤਰੀ ਖਾਂਦਾ, ਆਪਣੀ ਥਾਲੀ 'ਚ ਧਿਆਨ ਮਾਰੇ ਵੀ ਕਿਸਾਨ ਦਾ ਪੈਦਾ ਕੀਤਾ ਹੋਇਆ ਵਾ। ਕਿਸਾਨ ਰੋਲ ਰਿਹਾ ਵਾ, ਪਰ ਸਾਨੂੰ ਇਹਨਾਂ ਸਰਕਾਰਾਂ ਨੇ ਕਿਸਾਨੀ ਇੰਨੀ ਥੱਲੇ ਲੈ ਗਏ ਇੰਨੀ। ਤੁਸੀਂ ਮੈਨੂੰ ਦੱਸੋ ਵੀ ਕੋਈ ਦੁਕਾਨਦਾਰ ਕੋਈ ਰੇਹੜੀ ਵਾਲਾ, ਕੋਈ ਦੁਕਾਨਦਾਰ ਸੌ ਦੀ ਚੀਜ਼ ਲੈ ਕੇ ਨੜਿਨਵੇਂ ਵੇਚੂਗਾ? ਇੱਕ ਕਿਸਾਨ ਹੀ ਆ ਜਿਹਦਾ ਕੋਈ ਕੀਮਤ ਨਹੀਂ ਗੀ। ਮੈਂ ਇੱਥੇ ਆਉਣ ਤੋਂ ਪਹਿਲਾਂ ਡੇਢ ਸੌ ਰੁਪਏ ਨੂੰ ਅੰਮ੍ਰਿਤਸਰ ਦੀ ਮੰਡੀ ਵਿੱਚ ਆਲੂ ਵੇਚ ਕੇ ਆਇਆ, ਅੱਸੀ ਰੁਪਏ ਆਲੂ ਪੁੱਟਣ ਦਾ ਖਰਚਾ ਲੱਗਦਾ, ਇੱਕ ਰੁਪਈਆ ਸੱਠ ਪੈਸੇ ਕਿਲੋ ਬੈਠੇ। ਤੁਸੀਂ ਦੱਸੋ ਵੀ ਇੱਕ ਰੁਪਈਆ ਸੱਠ ਪੈਸੇ ਕਿਲੋ ਕੋਈ ਚੀਜ਼ ਹੈਗੀ ਆ? ਨਾ ਸਾਡੀ ਫਸਲ ਦਾ ਕੋਈ ਭਾਅ ਅਸੀਂ ਸੁੱਟ ਕੇ ਆਉਂਦੇ, ਨਾ ਹੀ ਰੱਖ ਸਕਦੇ ਆ, ਨਾ ਸਾਡੇ ਕੋਲ ਏਡੇ ਪ੍ਰਬੰਧ ਆ। ਜਿਹੜੀ ਫਸਲ ਤਿਆਰ ਹੋ ਗਈ ਉਹਨਾਂ ਸਮੇਂ ਵਿੱਚ ਕੋਈ ਚੁੱਕਦਾ ਨਹੀਂ ਆ, ਤੇ ਜਿਹੜੇ ਵਿਚਲੇ ਵਿਚੋਲੇ ਆ ਉਹ ਖਾਈ ਜਾਂਦੇ ਆ। ਰੇਹੜੀ ਵਾਲਾ ਵੀ ਰੱਜ ਕੇ ਰੋਟੀ ਖਾ ਰਿਹਾ, ਤੇ ਜੇ ਰੇਹੜੀ ਵਾਲਾ ਰੋਟੀ ਰੱਜ ਕੇ ਖਾ ਰਿਹਾ ਤਾਂ ਕਿਹਦੇ ਸਿਰ ਤੋਂ ਖਾ ਰਿਹਾ? ਪੈਟਰੋਲ ਪੰਪ ਵਾਲਾ ਖਾ ਰਿਹਾ, ਖਾਦਾਂ ਵਾਲਾ ਖਾ ਰਿਹਾ, ਬੀਆਂ ਵਾਲਾ ਖਾ ਰਿਹਾ, ਗੱਡੀਆਂ ਵਾਲੇ ਖਾ ਰਹੇ, ਮੰਡੀ ਵਾਲੀ ਲੇਬਰ ਖਾ ਰਹੀ ਆ। ਜੋ ਸੰਸਾਰ ਆ ਕਿਸਾਨ ਦੇ ਸਿਰ ਤੇ ਪਲ ਰਿਹਾ, ਪਰ ਕਿਸਾਨ ਦਾ ਹਾਲ ਮੰਦਾ। ਅਸੀਂ ਕਿ ਸੁੱਖ ਨੂੰ ਥੋੜ੍ਹੀ ਬੈਠੇ ਆ, ਆਹ ਟਰਾਲੀਆਂ ਵਿੱਚ ਬੈਠੇ ਆ, ਲੈਟਰਨ ਜਾ ਨਹੀਂ ਜਾਂਦਾ, ਪੈਰਾਂ ਭਰ ਬੈਠਾ ਨਹੀਂ ਜਾਂਦਾ, ਬੁਰੇ ਹਾਲ। ਬਜ਼ੁਰਗ ਜਿਹੜੇ ਡਾਂਗਾਂ ਤੁਰੇ ਫਿਰਦੇ ਆ, ਧੱਕੇ ਖਾਂਦੇ ਫਿਰਦੇ ਆ, ਆਪਣੇ ਬੱਚਿਆਂ ਦੀ ਹੋਂਦ ਵਾਸਤੇ ਆਏ ਆ।
ਇਸੇ ਕਰਕੇ ਲੋਕੀ ਇੱਥੋਂ ਪੰਜਾਬ ਛੱਡ ਕੇ ਬਾਹਰ ਭੱਜਣ ਦੇ। ਸੋਨੇ ਦੀ ਚਿੜੀ, ਸਾਡੇ ਲੀਡਰਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਪੰਜਾਬ ਦਾ।
ਅੱਜ ਤੁਸੀਂ ਹੋਰ ਐਮਐਸਪੀ ਤੋਂ ਇਲਾਵਾ ਹੋਰ ਤੁਹਾਡੀਆਂ ਕਿਹੜੀਆਂ ਮੰਗਾਂ ਜਿਹੜੀਆਂ ਬਿਲਕੁਲ ਹੀ ਖੇਤੀ ਦੇ ਉੱਤੇ, ਖੇਤੀ ਜੇ ਅਗਰ ਉਹ ਨਹੀਂ ਮਿਲਦੀਆਂ ਤੇ ਸਾਡੀ ਖੇਤੀ ਜਿਹੜੀ ਪ੍ਰਭਾਵਿਤ ਹੋ ਰਹੀ ਆ, ਉਹਨਾਂ ਬਾਰੇ ਜ਼ਰੂਰ ਦੱਸਿਓ।
ਐਡੇ ਐਡੇ ਡਿਪਾਰਟਮੈਂਟ ਰੱਖੇ ਆ, ਐਗਰੀਕਲਚਰ ਮਹਿਕਮਾ ਵਾ, ਲੱਖਾਂ ਰੁਪਈਏ ਤਨਖਾਹ ਵਾ, ਉਹਨਾਂ ਨੂੰ ਪੁੱਛਣ ਵੀ ਇਹਦੇ ਕੀਮਤ ਕਿੰਨੀ ਆਉਂਦੀ ਆ ਲਾਗਤ ਕਰਨ ਦੀ, ਗੋਭੀ ਕਿੰਨੇ ਤਿਆਰ ਹੋਈ ਆ, ਆਲੂ ਕਿੰਨੇ ਤਿਆਰ ਹੋਇਆ, ਕਣਕ ਕਿੰਨੇ ਤਿਆਰ ਹੋਇਆ। ਜਿਹੜੀ ਕਿਸਾਨ ਦੀ ਫੈਮਿਲੀ ਆ, ਪਰਿਵਾਰ ਆ, ਬੱਚੇ ਆ, ਜਨਾਨੀ ਆ, ਸਾਰੀ ਜਿਹੜੀ ਚਾਹਾਂ ਬਣਾਉਂਦੀ ਆ, ਰੋਟੀਆਂ ਬਣਾਉਂਦੀ ਆ, ਉਹਨਾਂ ਦਾ ਹਿਸਾਬ ਲਓ ਵੀ ਗੁਜ਼ਾਰਾ ਇਸ ਤਰ੍ਹਾਂ ਹੋ ਜਾਊਗਾ। ਜੇ ਉਹਨਾਂ ਕੋਲੋਂ ਪੁੱਛਿਆ ਜਾਵੇ ਵੀ ਇਹਦੀ ਕੀਮਤ ਕਿੰਨੀ ਆ, ਸਾਨੂੰ ਮਿਲ ਕੇ ਉਹ ਸਾਨੂੰ ਤਾਂ ਅਸੀਂ ਤਾਂ ਤਿਆਰ ਕਰਨ ਵਾਲੇ ਆ, ਅਸੀਂ ਥੋੜ੍ਹੀ ਥੋੜ੍ਹੀ ਵੇਚ ਨਹੀਂ ਸਕਦੇ, ਅਸੀਂ ਤਾਂ ਮੰਡੀਕਰਨ ਕਰਨਾ, ਉੱਥੋਂ ਕਿੰਨੇ ਰੱਜ ਰਹੇ ਆ। ਪਰ ਇਹ ਸਰਕਾਰਾਂ ਨੇ ਸੋਚਣਾ ਵਾ, ਉਹਨਾਂ ਕੋਲੋਂ ਪਤਾ ਕਰਨ ਵੀ ਇਹਦੀ ਕਿੰਨੀ ਕੀਮਤ ਚਾਹੀਦੀ ਆ। ਸਾਨੂੰ ਤਾਂ ਰੋਲ ਕੇ ਰੱਖ ਦਿੱਤਾ। ਅਸੀਂ ਰਾਤ ਨੂੰ ਉੱਠ ਕੇ ਥੋੜ੍ਹੀ ਖਾਂਦੇ ਆ, ਅਸੀਂ ਤਾਂ ਭੁੱਖੇ ਸੌਂਦੇ ਆ, ਪਰ ਲੋਕਾਂ ਨੂੰ ਰਜਾਉਂਦੇ ਆ।
ਇਹ ਕਿਸਾਨਾਂ ਦੀ ਦਰਦੇ ਦਾਸਤਾਂ ਜਿਹੜੀ ਅਸੀਂ ਅੱਜ ਟਰਾਲੀਆਂ ਦੇ ਵਿੱਚ ਬਹਿ ਕੇ ਗੱਲਬਾਤ ਕਰ ਰਹੇ, ਸਾਡੇ ਨਾਲ ਹੋਰ ਕਿਸਾਨ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅੱਛਾ ਵੀਰ ਜੀ, ਆਪ ਜੀ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਜਿਵੇਂ ਸੈਂਟਰ ਦੀ ਸਰਕਾਰ ਨਾਲ ਸਾਡੀ ਬਹੁਤ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਬਹੁਤ ਵੱਡੀ ਲੜਾਈ ਚੱਲ ਰਹੀ ਆ, ਉਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਸਟੈਂਡ ਹੈ ਤੇ ਉਹ ਕਿੱਥੇ ਸਪੋਰਟ ਕਰ ਰਹੀ ਹੈ ਕਿਸਾਨਾਂ ਨੂੰ ਕਿ ਜਾਂ ਵਿਰੋਧ ਕਰ ਰਹੀ ਹੈ?
ਵੇਖੋ ਜੀ, ਪਤਾ ਗੱਲ ਕੀ ਆ, ਸਾਡੀ ਲੜਾਈ ਸੈਂਟਰ ਨਾਲ ਵਾ। ਪੰਜਾਬ ਸਰਕਾਰ ਨਾ ਤੇ ਸਪੋਰਟ ਕਰ ਰਹੀ ਆ ਤੇ ਨਾ ਮਤਲਬ ਸਾਡੀ ਮਦਦ ਕਰ ਰਹੀ ਆ। ਠੀਕ ਆ, ਮਾੜੀ ਮੋਟ ਬੱਤੀ ਬੁੱਤੀ ਚੱਲਣ ਡਈ ਆ। ਬਾਕੀ ਲੜਾਈ ਸਾਡੀ ਸੈਂਟਰ ਦੇ ਨਾਲ ਨਹੀਂ, ਨਾ ਸਾਡੀ ਲੜਾਈ ਮੋਦੀ ਨਾਲ ਵਾ। ਸਾਡੀ ਲੜਾਈ ਆ ਕਾਰਪੋਰੇਟ ਜਿਹੜੇ ਘਰਾਣਿਆਂ ਦੇ, ਜਿਹਦਾ ਮਤਲਬ ਦਲਾਲ ਬਣਿਆ ਫਿਰਦਾ ਵਾ ਸਾਡਾ ਪੀਐਮ ਸਾਹਿਬ ਮੋਦੀ ਜੀ, ਉਹਦੇ ਨਾਲ ਲੜਾਈ ਆ ਵੀ ਸਾਰਾ ਦੇਸ਼ ਮਤਲਬ ਟ੍ਰੇਨਾਂ ਵੇਚਤੀਆਂ, ਏਅਰਪੋਰਟ ਵੇਚਤੇ, ਸਾਰੇ ਦਾ ਸਾਰਾ ਕੁਝ ਵੇਚੀ ਜਾਣ ਡਿਆ ਵਾ। ਸਾਡੀ ਤਾਂ ਭਾਰਤ ਦੇ ਲੋਕਾਂ ਨੂੰ ਇਹ ਬੇਨਤੀ ਆ ਵੀ ਬਾਈ ਉੱਠੋ, ਜਾਗੋ, ਤਕੜੇ ਹੋ ਕੇ ਸੰਘਰਸ਼ ਲੜੀਏ, ਆਪਾਂ ਭਾਰਤ ਨੂੰ ਪੂਰੇ ਨੂੰ ਬਚਾ ਸਕੀਏ।
ਜਿਵੇਂ ਅੱਜ ਸੰਯੁਕਤ ਕਿਸਾਨ ਮੋਰਚਾ ਜੇ ਰਾਜਨੀਤਿਕ ਜਿਹਨੂੰ ਕਹਿ ਦਿੰਦੇ ਆ, ਉਹਦਾ ਵੀ ਬਿਆਨ ਆਇਆ ਵੀ ਇੱਕੀ, ਬਾਈ, ਤੇਈ ਤੱਕ ਲੀਡਰਾਂ ਦੇ ਘਰਾਂ ਨੂੰ ਘੇਰਾਂਗੇ, ਉਹ ਤੁਹਾਡੇ ਸਮਰਥਨ ਦੇ ਵਿੱਚ ਆ ਕਿ ਜਾਂ ਅਲੱਗ ਤੋਂ ਹੀ ਆਪਣਾ ਪ੍ਰੋਗਰਾਮ ਲਿਖ ਰਹੇ?
ਚਲੋ ਗੱਲ ਪਤਾ ਕੀ ਆ, ਮਤਲਬ ਜਿਹੜੀ ਜਥੇਬੰਦੀਆਂ ਭਰਾਤੀ ਜਥੇਬੰਦੀਆਂ ਸਾਰੀਆਂ ਸਾਡੀਆਂ ਹੀ ਆ, ਅਸੀਂ ਉਹਨਾਂ ਦੇ ਆ। ਮਤਲਬ ਜਦੋਂ ਲੜਾਈ ਇੱਕ ਹੋਵੇ ਫਿਰ ਕੋਈ ਗੱਲ ਨਹੀਂ ਕਿ ਬਹੁਤ ਵਧੀਆ ਗੱਲ ਆ, ਉਹਨਾਂ ਨੂੰ ਉਹਨਾਂ ਨੂੰ ਘੇਰਨਾ ਚਾਹੀਦਾ ਵਾ ਤੇ ਘੇਰਨਾ ਅਣਮਿੱਥੇ ਸਮੇਂ ਲਈ ਚਾਹੀਦਾ ਵਾ। ਕੱਲ੍ਹ ਵਾਲਾ ਟ੍ਰੇਨਾਂ ਵਾਲਾ ਗੱਲ ਨਹੀਂ ਕਰਨੀ ਚਾਹੀਦੀ ਵੀ ਚਾਰ ਘੰਟੇ ਦੀ ਟ੍ਰੇਨ ਘੇਰ ਕੇ ਤੇ ਛੱਡ ਦਈਏ। ਜਿੰਨਾ ਚਿਰ ਤੱਕ ਆਹ ਕਿਸਾਨ ਬੈਠੇ ਆ ਨਾ, ਉਹ ਲੀਡਰਾਂ ਦੇ ਬੂਹੇ ਕਿਹੜੀ ਧਰਨਾ ਲਾਉਣ, ਉਹਨਾਂ ਨੂੰ ਘੇਰਨ ਜਾਂ ਟ੍ਰੇਨ ਬੰਦ ਕਰਨ, ਇਹ ਉਹਨਾਂ ਦਾ ਫੈਸਲਾ ਵਾ, ਉਹ ਦੱਸ ਸਕਦੇ ਆ ਵੀ ਅਸੀਂ ਕਿੰਨੇ ਟਾਈਮ ਲਈ ਘੇਰਨਾ।
ਮੇਰੀ ਹੋਰ ਜਥੇਬੰਦੀ ਦੇ ਸੀਨੀਅਰ ਆਗੂ ਸਾਹਿਬਾਨਾਂ ਨਾਲ ਗੱਲਬਾਤ ਹੋਈ ਆ, ਪਰ ਉਹਨਾਂ ਦਾ ਮੰਨਣਾ ਵੀ ਜਿਹੜਾ ਪੰਧੇਰ ਤੇ ਡੱਲੇਵਾਲ ਸਾਹਿਬ ਆ, ਉਹਨਾਂ ਦੀ ਕੋਈ ਆਪਸੀ ਰੰਜਿਸ਼ ਦਾ ਕਰਕੇ ਜਿਹੜੀਆਂ ਉਹ ਦੂਜੀਆਂ ਟੀਮਾਂ ਉਹ ਤੁਹਾਡੇ ਨਾਲ ਸ਼ਾਮਲ ਨਹੀਂ ਹੋ ਰਹੀਆਂ, ਕਿਉਂ ਕੋਈ ਇਹੋ ਜਿਹੀ ਗੱਲ ਵੀ ਹੋ ਸਕਦੀ ਹੈ?
ਨਹੀਂ ਜੀ, ਵੇਖੋ, ਇਹ ਜਿਹੜੇ ਮਸਲਾ ਵਾ ਨਾ, ਪੰਧੇਰ ਡੱਲੇਵਾਲ ਦਾ ਕੋਈ ਨਿੱਜੀ ਨਹੀਂਗਾ।
ਵਿਚਾਰਾਂ ਦੇ ਮਤਭੇਦ ਹੋ ਸਕਦੇ ਆ, ਜੋ ਵੀ ਹੈਗਾ ਅੰਦੋਲਨ ਤੋਂ ਬਾਅਦ ਆਪਾਂ ਆਪਣੀ ਧਰਤੀ ਤੇ ਜਾ ਕੇ ਉਹ ਨਜਿੱਠ ਲਾਂਗੇ। ਹੁਣ ਹਾਲ ਦੀ ਘੜੀ ਤੇ ਆਪਣਾ ਜਿਹੜਾ ਟਾਰਗੇਟ ਉਹ ਦਿੱਲੀ ਜਾਣ ਦਾ ਵਾ। ਅੱਜ ਦੀ ਜਿਹੜੀ ਮੀਟਿੰਗ ਵੇਖੋ, ਅਸੀਂ ਤਾਂ ਕਹਿੰਦੇ ਮੀਟਿੰਗ ਵਧੀਆ ਤਰੀਕੇ ਦੇ ਵਧੀਆ ਮਾਹੌਲ 'ਚ ਹੋ ਜੇ। ਤੇ ਵੇਖੋ ਜਿਹੜੇ ਅੱਗੇ ਬੈਰੀਕੇਡਾਂ ਤੇ ਬੈਠੇ ਸਾਡੇ ਭਰਾ ਵਾ, ਸਾਡੇ ਪਰਿਵਾਰਾਂ 'ਚੋਂ ਲੱਗੇ, ਇੱਥੇ ਨਾ ਤੇ ਪੀਐਮ ਦਾ ਕੋਈ ਨੁਕਸਾਨ ਹੋਣਾ, ਨਾ ਸੀਐਮ ਦਾ ਨੁਕਸਾਨ ਹੋਣਾ। ਇੱਥੇ ਜੇ ਇੱਧਰੋਂ ਮਰਦੇ ਉਹ ਵੀ ਸਾਡੇ ਆ, ਜੇ ਉੱਧਰੋਂ ਮਰਦੇ ਉਹ ਵੀ ਸਾਡੇ ਆ। ਇਸ ਕਰਕੇ ਇਹ ਬਚਾਉਣ ਦਾ ਇਹੋ ਹੀ ਆ ਵੀ ਜੋ ਸਾਡੀ ਮੰਗਾਂ ਜਾਇਜ਼ ਆ। ਵੇਖੋ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੇ ਕੋਈ ਪੈਸਾ ਨਹੀਂ ਖਰਚ ਹੁੰਦਾ, ਕੁਛ ਨਹੀਂ ਹੁੰਦਾ। ਇੱਕ ਆਰਡੀਨੈਂਸ ਜਾਰੀ ਕਰਨਾ ਵਾ, ਉਹ ਉਹ ਕਰ ਦੇਣ, ਕੋਈ ਮੈਸਰ ਨਹੀਂ ਆ। ਪਰ ਜੇ ਨਹੀਂ ਹੁੰਦਾ ਤੇ ਫਿਰ ਜੋ ਉੱਪਰੋਂ ਕੇਂਦਰ ਦੀ ਸਰਕਾਰ ਭੱਜ ਜਾਂਦੀ ਆਪਣੀ ਕੀਤੀ ਗੱਲ ਤੋਂ, ਤੇ ਫਿਰ ਜੋ ਦੋਵਾਂ ਫੋਰਮਾਂ ਦਾ, ਕਿਉਂਕਿ ਇੱਕ ਜਥੇਬੰਦੀ ਦਾ ਫੈਸਲਾ ਜਾਂ ਇੱਕ ਜ਼ਿਲ੍ਹੇ ਦਾ ਫੈਸਲਾ ਨਹੀਂ, ਸਾਰੇ ਭਾਰਤ ਦਾ ਫੈਸਲਾ ਵਾ। ਜੋ ਫੈਸਲਾ ਆਊਗਾ ਉਹਦੇ ਮੁਤਾਬਕ ਹੀ ਜਿਹੜੀ ਅਗਲੀ ਰਣਨੀਤੀ ਘੜੀ ਜਾਊ।
ਜਿਵੇਂ ਪਿੰਡਾਂ ਦੇ ਵਿੱਚ ਨੌਜਵਾਨ ਆਪ ਮੁਹਾਰੇ ਦੂਸਰੀਆਂ ਜਥੇਬੰਦੀਆਂ ਤੋਂ ਕਿਨਾਰਾ ਕਰਕੇ ਇੱਥੇ ਸ਼ੰਭੂ ਬਾਰਡਰ ਤੇ ਪਹੁੰਚ ਰਹੇ ਹੋ, ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਜੇ ਉਹ ਨੌਜਵਾਨ ਦਿੱਲੀ ਦੇ ਛੱਬੀ ਜਨਵਰੀ ਵਾਲੇ ਕਾਂਡ ਵਾਂਗੂ ਆ ਜਾਂਦੇ ਤੇ ਜਿਹੜੇ ਲੀਡਰ ਆ ਉਹ ਪਿੱਛੇ ਚੱਲ ਕੇ ਆਉਣਗੇ ਕਿ ਜਾਂ ਆਪਣੀ ਈਗੋ ਦਾ ਕਾਰਨ, ਹੰਕਾਰ ਦਾ ਕਰਕੇ ਆਪ ਵੱਖਰੇ ਵੱਖਰੇ ਤੌਰ ਤੇ ਆਪਣੀ ਗੱਲਬਾਤ ਰੱਖਣਗੇ?
ਵੇਖੋ ਜੀ, ਸਾਡੇ ਜਿਹੜਾ ਜਜ਼ਬਾ ਵਾ ਉਹ ਜਜ਼ਬਾ ਗੁਰੂ ਗੋਬਿੰਦ ਸਿੰਘ ਜੀ ਵਾਲਾ ਵੀ ਹੈਗਾ ਤੇ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਵੀ ਹੈਗਾ। ਜਿਹੜੇ ਨੌਜਵਾਨ ਆ, ਵੇਖੋ ਸਾਡਾ ਪੰਜਾਬ ਦਾ ਵਿਰਸਾ ਵਾ, ਇੱਥੇ ਖੂਨ ਹਮੇਸ਼ਾ ਹੀ ਉਬਾਲੇ ਮਾਰਦਾ। ਦੇਖੋ ਜਦੋਂ ਉਹਨਾਂ ਬੈਰੀਕੇਡ ਕੀਤੀ, ਸਾਡੇ ਨੌਜਵਾਨਾਂ ਦੇ ਦਿਮਾਗ 'ਚ ਇੱਕ ਹੀ ਚੀਜ਼ ਬਹਿ ਗਈ ਵੀ ਸਾਡਾ ਜਾਣ ਵਾਲਾ ਰਸਤਾ ਰੋਕਿਆ ਗਿਆ। ਵੇਖੋ ਸਾਡਾ, ਮੈਂ ਕੱਲ੍ਹ ਵੀ ਬੇਨਤੀ ਕੀਤੀ ਵੀ ਕੋਈ ਅਣਖ ਦਾ ਸਵਾਲ ਨਹੀਂ ਹੈਗਾ ਦਿੱਲੀ ਪਹੁੰਚਣਾ, ਮਸਲੇ ਹੱਲ ਹੋਣ ਤੱਕ ਆ। ਪਰ ਜੇ ਨਹੀਂ ਹੁੰਦਾ ਤੇ ਫਿਰ ਨੌਜਵਾਨ ਜਿਹੜੇ ਜਥੇਬੰਦੀ ਨਾਲ ਆਏ ਆ, ਉਹ ਜਥੇਬੰਦੀ ਦਾ ਹੁਕਮ ਉਡੀਕ ਕੇ ਗੱਲ ਕਰਨਗੇ। ਕੋਈ ਹੁੱਲੜਬਾਜ਼ੀ ਨਹੀਂ। ਜਿਸ ਤਰ੍ਹਾਂ ਦੀ ਜਿਹੜੀ ਸਾਡੀ ਆਗੂ ਟੀਮ ਆ ਬੜੀ ਸਿਆਣੀ ਆ, ਆਗੂ ਟੀਮ ਦਾ ਕਰਕੇ ਮਗਰ ਏਡਾ ਵੱਡਾ ਹਜ਼ਾਰਾਂ ਲੱਖਾਂ ਦਾ ਕੇਡਰ ਆਇਆ ਵਾ। ਆਗੂ ਦੀ ਸਿਰਦਰਦੀ ਬਣ ਜਾਂਦੀ ਆ ਵੀ ਉਹਨਾਂ ਨੂੰ ਬਚਾਉਣਾ ਵੀ ਆ, ਘੱਟ ਤੋਂ ਘੱਟ ਨੁਕਸਾਨ ਕਰਕੇ ਤੇ ਆਪਣੇ ਜਿਹੜੇ ਮਸਲੇ ਹੱਲ ਕਰਨੇ ਆ। ਆਗੂ ਰਾਤ ਵੀ ਨਹੀਂ ਸੌਂਦੇ ਵੀ ਸਾਡੇ ਮਸਲੇ ਜਿਹੜੇ ਉਹ ਕੇਂਦਰ ਨਾਲ ਹੱਲ ਹੋ ਜਾਣ। ਤੇ ਵੇਖੋ ਪਹਿਲੋਂ ਆਗੂ ਟੀਮ ਅੱਗੇ ਜਾਊਗੀ, ਫਿਰ ਜਿਹੜਾ ਉਹਨਾਂ ਨੇ ਸਖਤ ਨੂੰ ਆਰਡਰ ਕਰਨੇ ਆ, ਉਹਦੇ ਬਾਰੇ ਜਿਹੜੀ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਹੋਣੀ ਆ ਉਹਦੇ ਵਿੱਚ ਸਾਫ਼ ਹੋ ਜਾਊਗਾ ਵੀ ਮਸਲੇ ਹੱਲ ਹੋ ਗਏ ਆ ਜਾਂ ਨਹੀਂ ਹੋ ਗਏ ਜਾਂ ਕੀ ਅਗਲੀ ਰਣਨੀਤੀ ਆ। ਨੌਜਵਾਨਾਂ ਨੂੰ ਅਪੀਲ ਆ ਵੀ ਆਪਣੀ ਸ਼ਾਂਤੀ ਬਣਾਈ ਰੱਖਣ, ਸਰਬੱਤ ਦੇ ਭਲੇ ਦੀ ਲੜਾਈ, ਕੋਈ ਇੱਕ ਤਬਕੇ ਦੀ ਲੜਾਈ ਨਹੀਂ ਆ। ਠੀਕ ਹੈ, ਜਜ਼ਬਾ ਵਾ, ਨੌਜਵਾਨੀ ਆ, ਇਹਨਾਂ ਦੇ ਵਿੱਚ ਸਾਰਾ ਕੁਝ ਆ, ਪਰ ਇਸ ਚੀਜ਼ ਤੋਂ ਇਹ ਸਾਨੂੰ ਜਿਹੜਾ ਵਿਚਾਰ ਆ ਕੇ ਵਧਾਂਗੇ, ਉਹ ਸਾਡੇ ਤੇ ਤੋਪਾਂ ਚਲਾਉਣ, ਗੋਲੀਆਂ ਚਲਾਉਣ, ਪਰ ਵਧਾਂਗੇ ਉਦੋਂ ਜਦੋਂ ਸਾਨੂੰ ਜਥੇਬੰਦੀਆਂ ਦਾ ਹੁਕਮ ਹੁੰਦਾ।
ਜਿਹੜੇ ਪਿੰਡਾਂ ਦੇ ਵਿੱਚ ਅਜੇ ਤੱਕ ਕਿਸਾਨ, ਮਜ਼ਦੂਰ ਜਾਂ ਸਾਡੇ ਨੌਜਵਾਨ ਜਾਂ ਦੁਕਾਨਦਾਰ, ਅਲੱਗ-ਅਲੱਗ ਕੈਟਾਗਰੀਆਂ ਦੇ ਲੋਕ ਅਜੇ ਵੀ ਅਵੇਸਲੇ ਹੋ ਕੇ ਬੈਠੇ, ਸਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਚਲੋ ਜਿੱਥੋਂ ਤੱਕ ਮੈਨੂੰ ਜਾਣਕਾਰੀ ਆ ਵੀ ਤਕਰੀਬਨ ਜਿੰਨੇ ਵੀ ਲੋਕ ਆ ਅੱਜ ਤੋਂ ਦਸ ਦਿਨ ਪਹਿਲਾਂ ਉਹਨਾਂ ਦੇ ਠੀਕ ਹੀ ਦਿਮਾਗ 'ਚ ਕੁਝ ਹੋਰ ਸੀ, ਪਰ ਹੁਣ ਪਿੰਡਾਂ 'ਚ ਜਿਹੜੇ ਸਾਨੂੰ ਫੋਨ ਆ ਰਿਹਾ ਦੁਕਾਨਦਾਰਾਂ ਦੇ, ਵਪਾਰੀਆਂ ਦੇ, ਆੜ੍ਹਤੀਆਂ ਦੇ, ਜਿਸ ਤਰ੍ਹਾਂ ਦੀ ਉਹ ਸਹਾਇਤਾ ਕਰ ਸਕਦੇ ਆ, ਉਹ ਆਂਦੇ ਵੀ ਫੋਨ ਕਰੋ, ਸਾਨੂੰ ਦੱਸੋ ਕੀ ਕਰਨਾ। ਪਰ ਫਿਰ ਫਿਰ ਵੀ ਜੇ ਕੋਈ ਰਹਿੰਦਾ ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਅੱਜ ਜਿਹੜੀ ਲੜਾਈ ਆ, ਇਹ ਇੱਕ ਤਬਕੇ ਦੀ ਨਹੀਂ, ਇਹ ਸਾਰਿਆਂ ਦੀ ਆ। ਜੇ ਕਿਸਾਨ ਮਰ ਗਿਆ, ਕਿਸਾਨ ਨੂੰ ਐਮਐਸਪੀ ਗਰੰਟੀ ਕਾਨੂੰਨ ਨਾ ਮਿਲਿਆ, ਤੇ ਜਿੰਨਾ ਦੁਕਾਨਦਾਰ ਵਪਾਰੀ ਵਰਗ ਆ, ਇਹ ਸਾਰਾ ਕਾਰਪੋਰੇਟ ਘਰਾਣਿਆਂ ਤੇ ਗਾੜੀ ਚੜ ਜਾਣਾ ਜੇ। ਤੇ ਜੇ ਮੋਦੀ ਸਰਕਾਰ ਬਿਨਾਂ ਕੁਝ ਕੀਤਿਆਂ ਆਪਣੀ ਸਰਕਾਰ ਬਣਾ ਜਾਂਦੀ ਆ ਤੇ ਹਿੰਦੂ ਰਾਸ਼ਟਰ ਬਣਨ 'ਚ ਵੀ ਕੁਝ ਬਹੁਤਾ ਟਾਈਮ ਨਹੀਂ ਲੱਗੂਗਾ।
ਇਹ ਸਨ ਉਹ ਕਿਸਾਨ ਜਿਹੜੇ ਟਰਾਲੀਆਂ ਦੇ ਵਿੱਚ ਬਹਿ ਕੇ ਆਪਣੀ ਗੱਲਬਾਤ ਜਿਨ੍ਹਾਂ ਨੇ ਰੱਖੀ ਆ, ਕਿਉਂਕਿ ਸਮਾਜ ਦੇ ਵਿੱਚ ਇੱਕ ਕਿਸਾਨ ਇਹੋ ਜਿਹਾ ਵਰਗ ਹੈ, ਜੇ ਕਿਸਾਨ ਇਸ ਦੇਸ਼ ਚੋਂ ਟੁੱਟਦਾ ਤੇ ਬਹੁਤ ਜਿਹੜੇ ਅਦਾਰੇ ਉਹ ਟੁੱਟ ਜਾਣਗੇ। ਭੁੱਖਮਰੀ, ਗਰੀਬੀ, ਬੇਰੁਜ਼ਗਾਰੀ ਦਾ ਬਹੁਤ ਵੱਡਾ ਜਿਹੜਾ ਪੱਧਰ ਹੋਰ ਵੱਧ ਜਾਊਗਾ, ਜਿਵੇਂ ਕਿ ਪਹਿਲਾਂ ਹੀ ਬਹੁਤ ਬੇਰੁਜ਼ਗਾਰੀ ਹੈ। ਰਣਜੀਤ ਸਿੰਘ ਰਾਣਾ, ਪੱਤਰਕਾਰ ਕੁਲਵਿੰਦਰ ਸਿੰਘ JOHAL JOHAL LAHORIYA TV ਤੋਂ।